ਸਮਾਨ ਜੋ ਵੇਖ ਲਓ, ਮਿਹਨਤ ਮਜ਼ਦੂਰੀ ਜੋ ਘਰ ਗਰੀਬੀ ਜੇ, ਤੇ ਮੈਨੂੰ ਕਿਸੇ ਨੇ ਨਾ ਨੰਬਰ ਦਿੱਤਾ ਸੀ ਤੁਹਾਡੇ।
ਕੀ ਵੇਚਦਾ ਕੀ ਆ?
ਆਹ ਜੋ ਸਮਾਨ।
ਕੀ?
ਆਪਣਾ ਬੱਚਿਆਂ ਦੇ ਖਿਡੌਣੇ ਜੇ, ਭਕੰਨ ਭੁੰਨੇ ਜੋ।
ਕੀ ਹੈਗਾ ਚ?
ਇਹ ਗੁਬਾਰੇ ਜੋ।
ਗੁਬਾਰੇ ਵੇਚਦਾ ਵਾ?
ਹਾਂਜੀ, ਤੇ ਆ ਜੋ।
ਅੱਛਾ।
ਹਾਂਜੀ।
ਅੱਛਾ, ਆੜੇ ਗੁਬਾਰੇ ਵੇਚਦਾ।
ਹਾਂਜੀ।
ਠੀਕ ਆ, ਠੀਕ ਆ। ਕੀ ਨਾਂ ਕੀ ਤੇਰਾ?
ਮੱਖਣ ਸਿੰਘ ਜੀ।
ਮੱਖਣ ਸਿੰਘ।
ਹਾਂਜੀ।
ਅੱਛਾ।
ਤੇ ਸਾਡੀ ਮਜਬੂਰੀ ਜੋ ਬੱਚੇ ਜੇ ਛੋਟੇ ਛੋਟੇ, ਗਰੀਬੀ ਦਾ ਵਾ, ਹੋਰ ਨਹੀਂ ਕੋਈ ਗੱਲ।
ਹੂੰ।
ਮੰਮੀ ਡੈਡੀ ਸਿਰ ਤੇ ਨਹੀਂ ਹੈਗੇ।
ਮੰਮੀ ਡੈਡੀ ਹੈ ਨੀਗਾ?
ਮੰਮੀ ਡੈਡੀ ਨਹੀਂ ਹੈਗੇ।
ਹੂੰ।
ਤੇ ਕਿਸੇ ਨਾ ਵੀਰ ਨੇ ਦਿੱਤਾ ਛੀਨੀ, ਮੈਂ ਕੁਲਫੀਆਂ ਵੇਚਣ ਗਿਆ ਹਾਂ।
ਅੱਛਾ, ਕੁਲਫੀਆਂ ਵੇਚਣ ਗਿਆ ਸੀ।
ਹਾਂਜੀ, ਤੇ ਉਹ ਨਾ ਵੀਰ ਨੇ ਨੰਬਰ ਦਿੱਤਾ ਵੀ ਇਹਦਾ ਨਾ ਆਪਣੇ ਖਾਲਸਾ ਜੀ ਆ ਤੇ ਉਹ ਤੁਹਾਡੀ ਵੀ ਮਦਦ ਕਰਨਗੇ, ਉਹ ਰੇੜੀ ਰੂੜੀ ਜੇ ਏਦਾਂ ਗਰੀਬੀ ਜੇ ਬੜੀ ਘਰ ਦੇ ਵਿੱਚ, ਤੁਸੀਂ ਜਾ ਸਕਦੇ ਜੇ ਨਾਲ ਸਾਡੇ ਮਹਾਰਾਜ ਦੀ ਐਡ ਵੇਖੀ ਸੀ ਜੀ, ਉਹ ਛੀਨਿਆਂ ਦਾ ਮੁੰਡਾ ਜੋ।
ਹੂੰ। ਅੱਛਾ।
ਤੇ ਉਹਨੇ ਮੈਨੂੰ, ਮੈਂ ਨਾ ਸਵੇਰੇ ਸਵੇਰੇ ਗੇੜਾ ਮਾਰਨ ਗਿਆ ਕੁਲਫੀਆਂ ਦਾ, ਮੈਨੂੰ ਕਹਿੰਦੇ ਵੀ ਏਦਾਂ ਨਾ ਤੈਨੂੰ ਮਿਲਣਗੇ ਖਾਲਸਾ ਜੀ।
ਹਾਂ। ਅੱਛਾ। ਹੂੰ।
ਤੇ ਉਹਨਾਂ ਅੱਗੇ ਵੀ ਮਜਬੂਰੀ ਦੱਸਦੀ ਆਪਣੀ ਵੀ ਆਹ ਮਜਬੂਰੀ ਜਾ, ਬੇਨਤੀ ਤੁਹਾਡੇ ਅੱਗੇ।
ਹੂੰ।
ਕੁਲਫੀਆਂ ਵੇਚ ਤਿੰਨ ਸੌ ਢਾਈ ਸੌ ਇੰਨਾ ਕੀ ਕਮਾ ਲੈਂਦਾ ਜੋ।
ਢਾਈ ਤਿੰਨ ਸੌ।
ਹਾਂਜੀ।
ਅੱਛਾ।
ਤੇ ਆਟਾ ਉਟਾ ਵੀ ਤੁਹਾਨੂੰ ਪਤਾ ਮੁੱਲ ਦਾ ਜੋ, ਗੁਜ਼ਾਰਾ ਨਹੀਂ ਜਾਏਗਾ। ਮੈਂ ਚਲੋ ਵੀਰ ਜੀ ਨਾਲ ਕਰ ਲਾਂਗੇ ਵੱਡਿਆਂ ਨਾਲ ਗੱਲ।
ਤੇ ਦਾੜਾ ਕਿੱਥੇ ਤੇਰਾ? ਮੈਨੂੰ ਉਹੀ ਸੋਚਣਿਆ ਨਾ ਤੇਰਾ ਹੈਗਾ ਵਾ ਸਿੰਘ ਤੇ ਤੇ ਦਾੜਾ ਕਿੱਥੇ ਆ?
ਹਾਂਜੀ, ਦਾੜਾ ਵੀਰ ਜੀ ਰੱਖ ਲਾਂਗੇ ਜੀ ਖਾਲਸਾ ਜੀ।
ਹੈਂ, ਪਰ ਤੇਰਾ ਦਾੜਾ ਨਹੀਂ ਹੈਗਾ ਹੈ?
ਹਾਂਜੀ। ਨਹੀਂ, ਦਾੜਾ ਰੱਖਾਂਗੇ ਜੀ, ਕੇਸ ਵੀ ਰੱਖਾਂਗੇ।
ਚੰਗਾ ਲੱਗਦਾ?
ਆਹ ਵੇਖੋ ਕੇਸ ਵਧਾਉਣ ਦਿਆ ਜੋ।
ਹੂੰ।
ਹਾਂਜੀ, ਦਾੜਾ ਰੱਖਾਂਗੇ ਜੀ।
ਕਿੰਨੇ ਪੈਸੇ ਕਮਾਏ ਅੱਜ? ਵੀ ਹੈਗਾ ਪੈਸਾ ਲੈ ਕੇ ਆਇਆ?
ਨਹੀਂ ਜੀ ਖਾਲਸਾ ਜੀ, ਮੇਰੇ ਕੋਲ ਅੱਸੀ ਰੁਪਏ, ਇਹ ਸੱਠ ਰੁਪਏ ਸਰ।
ਕਿੰਨੇ ਕਿੰਨੇ ਪੈਸੇ ਲੈ ਕੇ ਆਇਆ? ਸੱਠ ਰੁਪਈਏ।
ਹਾਂਜੀ, ਆ ਜਾਓ।
ਹੂੰ, ਬਸ ਇਹੀ ਹੈ ਪੈਸੇ?
ਹਾਂਜੀ।
ਅੱਛਾ।
ਇਹ ਵੀਹ, ਤੀਹ ਤੇ ਚਾਲੀ ਤੇ ਵੀਹ, ਸੱਠ, ਸੱਤਰ ਰੁਪਏ ਜੀ।
ਚੱਲ ਕੋਈ ਨਹੀਂ। ਹੂੰ। ਕੋਈ ਨਹੀਂ, ਖਜ਼ਾਨਾ ਗੇਟ ਪਹੁੰਚ ਜਾ।
ਹਾਂਜੀ।
ਠੀਕ ਹੈ?
ਹਾਂਜੀ।
ਪਤਾ ਖਜ਼ਾਨਾ ਗੇਟ ਕਿ ਨਹੀਂ?
ਨਹੀਂ ਵੀਰ ਜੀ, ਪਤਾ ਨਹੀਂ ਜੀ ਮਹਾਰਾਜ, ਪਤਾ ਹੋਵੇ ਮੈਂ ਕਹਾਂ ਆਪਣੇ ਦਿਲ ਦੀ ਗੱਲ। ਮੰਮੀ ਡੈਡੀ ਸਿਰ ਤੇ ਨਹੀਂ ਹੈਗੇ।
ਇਹ ਖਾਸੇ ਪਤਾ ਨਹੀਂ। ਅੱਛਾ, ਅੱਛਾ, ਚੱਪਲ ਖਾਈ ਆਪਣੀ ਜਰਾ।
ਆ ਲਓ ਜੀ।
ਆਹ ਵੇਖੋ ਹੈਗਾ ਮਾੜਾ ਮਾੜਾ ਹੀ ਆ।
ਮੰਮੀ ਡੈਡੀ ਸਿਰ ਤੇ ਨਹੀਂ ਸਾਡੇ ਤੇ, ਏਦਾਂ ਘਰੋਂ ਬਘਾਰ ਹੋਏ ਜੇ।
ਤੂੰ ਹੁਣ ਇੱਥੋਂ ਆਟੋ ਫੜ ਇੱਥੋਂ।
ਹਾਂਜੀ।
ਉਹ ਤੂੰ ਤੂੰ ਜਾਣਾ ਜੇਸੀ ਵਾਲੇ ਕੋ, ਜੇਸੀ ਰਿਕਸ਼ੇ ਵਾਲੇ ਕੋ।
ਹਾਂਜੀ। ਹਾਂਜੀ।
ਪਤਾ ਕਿ ਨਹੀਂ? ਉਤਰ ਜਾ, ਉਤਰ ਗਿਆ, ਆ ਜਾ, ਆ ਜਾ, ਠੀਕ ਆ।
ਜੀ।
ਨਿਰਵੈਰ ਭਾਈ ਨੇ ਆ ਗਈ ਆ। ਵਾਹਿ ਖਾਲਸਾ ਵਾਹਿ ਫਤਿਹ ਜੀ। ਨਿਰਵੈਰ ਭਾਈ ਨੇ ਆ ਤੇਰੇ ਵਾਸਤੇ ਆਖਿਆ ਸੀ, ਠੀਕ ਹੈ?
ਹਾਂਜੀ। ਗੁਰੂ ਰਾਮਦਾਸ ਕਿਰਪਾ ਕਰਨ ਨਿਰਵੈਰ ਭਾਜੀ ਤੇ ਤੁਹਾਡੇ ਤੇ ਮਹਾਰਾਜ ਜ਼ਿਆਦਾ ਜ਼ਿਆਦਾ ਦੇਵੇ।
ਠੀਕ ਹੈ, ਬਿਲਕੁਲ ਨਹੀਂ ਭਰਾਵਾ, ਨਿਰਵੈਰ ਤੇ ਹੀ ਕਰਨ। ਮੈਂ ਤਾਂ ਉਹਨਾਂ ਦੇ ਕਹੇ ਤੇ ਚੱਲਦਾ, ਜਿਵੇਂ ਜਿਵੇਂ ਭਾਜੀ ਕਹਿੰਦੇ ਆ।
ਹਾਂਜੀ ਹਾਂਜੀ, ਬਸ ਜੀ।
ਉਹਨਾਂ ਨੇ ਮੈਨੂੰ ਸਵੇਰੇ ਫੋਨ ਫੋਨ ਕੀਤਾ ਸੀ ਤੁਹਾਡੇ ਬਾਰੇ ਕਿ ਉਹਨਾਂ ਨੂੰ ਰੇਹੜੀ ਦੇਣੀ ਆ।
ਹਾਂਜੀ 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 ਹਾਂਜੀ।
ਠੀਕ ਹੈ, ਉਸ ਤਰ੍ਹਾਂ ਰੇਹੜੀ ਦੇ ਲੈ, ਠੀਕ ਹੈ।
ਤੇ।
ਬਿਲਕੁਲ ਇੱਕ ਨਵੀਂ ਆ, ਠੀਕ ਹੈ,
ਹਾਂਜੀ ਹਾਂਜੀ ਠੀਕ ਹੈ ਵੀਰ ਜੀ।
ਵਧੀਆ ਨਾ?
ਹਾਂਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇਰੀ ਦੁਕਾਨ ਤੇਰੀ ਲੱਗ ਨਹੀਂ ਬੜੀ ਵਧੀਆ।
ਗੁਰੂ ਰਾਮਦਾਸ ਕਿਰਪਾ ਕਰੇ।
ਤੇਰੀ ਦੁਕਾਨ ਖੁੱਲ ਗਈ ਅੱਜ, ਦੁਕਾਨ ਖੁੱਲ ਗਈ ਤੇਰੀ।
ਚਲੋ
ਵਾਹ ਜੀ ਵਾਹ
ਐ ਲੈ ਫੜ।
ਸਾਨੂੰ ਇਹਨਾਂ ਦਾ ਆਸਰਾ ਫਿਰ ਵੀ ਸਾਡੇ ਮਾਂ ਪਿਓ ਜਿਹਾ ਨਿਰਵੈਰ ਭਾਈ ਦਾ ਆਸਰਾ ਤੁਹਾਡਾ।
ਵਾਹ। ਨਹੀਂ ਨਹੀਂ, ਆਸਰਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਨਿਰਵੈਰ ਭਾਈ ਦਾ ਵੀ ਨਹੀਂ।
ਹਾਂਜੀ ਹਾਂ ਲੱਗਾ।
ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ ਕਿਰਪਾ ਕਰਨ ਮਹਾਰਾਜ, ਗੁਰੂ ਗੁਰੂ ਰਾਮਦਾਸ ਜੀ ਕਿਰਪਾ ਕਰਨ ਜੀ।
ਆਹੋ ਆਹੋ,
ਸਾਡੇ ਗਰੀਬਾਂ ਦੀ ਰੋਟੀ ਚਲਾਉਣ ਵਾਸਤੇ ਤੁਸੀਂ ਜੇ।
ਧੰਨ ਗੁਰੂ। ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਕਰਦਾ ਵੀਰੇ।
ਹਾਂਜੀ
ਨਿਰਵੈਰ ਭਾਈ ਨੇ ਕਿਹਾ ਸੀ, ਪਰ ਆਪਾਂ ਤੇ ਆ ਗਏ ਆ।
ਹਾਂਜੀ
ਹੁਣ ਤੇਰਾ ਵਿਕ ਜਾ ਕਰੂਗਾ ਸਮਾਨ, ਵਧੀਆ ਹੋ ਜਾਊਗਾ ਨਾ?
ਹਾਂਜੀ ਹਾਂਜੀ ਵੀਰ ਜੀ। ਹਾਂਜੀ।
ਧੰਨ ਗੁਰੂ ਰਾਮਦਾਸ।
ਧੰਨ ਗੁਰੂ
ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਤਿਨਾਮ ਗੁਰੂ ਰਾਮਦਾਸ ਕਰਨੀ ਜੀ।
ਮੱਖਣ ਸਿੰਘ ਨਾ ਤੇ ਆਪ ਹੁਣ ਆਪਣਾ ਦਾੜੀ ਮੁੱਛ ਲੈ ਗਿਆ, ਦਾੜਾ ਕਾਰਤ ਪ੍ਰਕਾਸ਼।
ਹਾਂਜੀ, ਦਾੜੀ ਮੁੱਛ ਰੱਖਣੀ। ਹਾਂਜੀ।
ਮੱਖਣ, ਜੇ ਮੈਂ ਤੈਨੂੰ ਇਸ ਤਰ੍ਹਾਂ ਦੇਖ ਲਿਆ ਨਾ, ਤੂੰ ਹੁਣ ਜੇ ਤੂੰ ਦਾੜੀ ਮੁੱਛ ਫੇਰ ਤੂੰ ਕੱਟੀ ਹੋਈ ਤੇ ਮੈਂ ਤੇਰੇ ਕੋਲ ਫਿਰ ਰੇਹੜੀ ਲੈ ਜਾਣੀ ਆ।
ਨਹੀਂ ਨਹੀਂ ਜੀ। ਹਾਂਜੀ। ਨਹੀਂ ਨਹੀਂ ਵੀਰ ਜੀ।
ਤੇ ਤੇ ਜੇ ਮੈਨੂੰ ਪਤਾ ਲੱਗ ਗਿਆ ਕਿ ਤੂੰ ਸ਼ਰਾਬ ਪੀਂਦਾ ਜਾਂ ਕੁਛ ਕਰਦਾ, ਸਿਰਫ ਨਹੀਂ ਵਾਹਿਗੁਰੂ ਵਰਗੀ ਦੀ ਗੱਲ ਨਹੀਂ ਆ।
ਹਾਂਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ।
ਜੇਕਰ ਅਸੀਂ ਦਿੰਦੇ ਆ ਤੇ ਇੱਕ ਰਿਐਲਿਟੀ ਆ, ਅਸੀਂ ਗੁਰਸਿੱਖਾਂ ਦਾ ਦਸਵੰਧ ਤੈਨੂੰ ਦੇ ਰਹੇ ਆ, ਉਹ ਵੀ ਗੁਰੂ ਰਾਮਦਾਸ ਦੇ ਦਰ ਤੇ ਤੂੰ ਆਇਆ ਵਾ, ਠੀਕ ਹੈ?
ਬਸ ਜੀ। ਹਾਂਜੀ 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 ਹਾਂਜੀ।
ਅਜਨਾਲੇ ਤੋਂ ਆਇਆ ਨਾ? ਤੇ ਜੇ ਸਾਨੂੰ ਪਤਾ ਲੱਗ ਗਿਆ, ਕਿਹੜਾ ਪਿੰਡ ਤੇਰਾ?
ਨਾ ਜੀ ਨਾ, ਕੁੱਕੜਾਂ ਰਹਿਣ
ਕੁੱਕੜਾਂ ਵਾਲਾ।
ਕੁਕੜਾ ਵਾਲਾ।
ਦੇ ਜੇ।
ਤੇ ਸਾਡੇ ਬਹੁਤ ਸਿੰਘ ਉੱਥੇ ਹੈਗੇ ਆ ਕੁਕੜਾ ਵਾਲੇ।
ਹਾਂਜੀ ਹਾਂਜੀ
ਤੇ ਜੇ ਪਤਾ ਲੱਗ ਗਿਆ ਕਿ ਭਾਈ ਤੂੰ ਗਲਤ ਕੰਮ ਕਰਦਾ, ਦਾੜਾ ਮੁੱਛ ਤੇਰਾ ਨਹੀਂ ਹੋਇਆ ਪ੍ਰਕਾਸ਼, ਤੇ ਬਾਈ ਮੈਂ ਤੈਨੂੰ ਸਾਫ਼ ਕਹਿ ਰਿਹਾ, ਵੀਡੀਓ ਦੇ ਵਿੱਚ ਹੀ ਕਹਿ ਰਿਹਾ ਕਿ ਅਸੀਂ ਤੇਰੇ ਕੋਲ ਰੇਹੜੀ ਲੈ ਕੇ ਭਾਜੀ ਚਲੇ ਜਾਣਾ, ਠੀਕ ਹੈ?
ਹਾਂਜੀ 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 ਠੀਕ ਨੇ ਜੀ, ਤੇ ਬੱਚੇ ਜੇ ਛੋਟੇ ਛੋਟੇ ਤੇ ਤਾਂ ਤੁਹਾਡਾ ਮਿੰਨਤ ਤਰਲਾ ਕੀਤਾ ਜੇ ਮੈਂ ਵੀ ਮੇਰੀ ਰੋਟੀ ਦਾ ਗੁਜ਼ਾਰਾ ਚੱਲ ਜੇ।
ਸਿਰਫ ਤੇਰੀ ਰੋਟੀ ਦੇ ਲਈ। ਤੂੰ ਮੈਨੂੰ ਦੱਸਿਆ ਕਿ ਤੇਰੀ ਵਾਈਫ ਠੀਕ ਨਹੀਂ ਹੈਗੀ, ਹਨਾ? ਛੋਟੇ ਛੋਟੇ ਬੱਚੇ ਆ। ਹਾਂ, ਤੇ ਪਰ ਤੂੰ ਹਾਂ
ਤੂੰ ਦਾੜੀ ਮੁੱਛ ਰੱਖ, ਤੈਨੂੰ ਰਿਕਸ਼ਾ ਦਵਾਂਗੇ ਨਵਾਂ ਇੱਕ ਹੋਰ,
ਹਾਂਜੀ।
ਬਸ ਹੋਰ ਦੱਸ,
ਚਲੋ ਠੀਕ ਹੈ ਜੀ।
ਤੈਨੂੰ ਦੋ ਗੱਡੀਆਂ ਦਵਾਂਗੇ, ਇੱਕ
ਹਾਂਜੀ
ਹੋਰ ਦੱਸ,
ਠੇਲਾ ਫੜ
ਹਾਂਜੀ
ਹਾਂ ਹਾਂ
ਢੋਣ ਵਾਸਤੇ, ਇੱਕ ਰਿਕਸ਼ਾ ਰੋਟੀ ਵਾਸਤੇ।
ਹਾਂਜੀ ਠੀਕ ਹੈ ਜੀ।
ਦੱਸ, ਹੋਰ ਹੋਰ ਦੱਸ,
ਦਾੜੀ ਮੁੱਛ ਰੱਖਣੀ
ਹਾਂਜੀ
ਠੀਕ
ਹੈ ਤੇ ਪੱਗ
ਹਾਂਜੀ।
ਹੈ।
ਬੰਨਣੀ ਹੈ।
ਨਹੀਂ ਨਹੀਂ, ਪੱਗ ਬਣਾਈ ਆ ਦਾੜੀ ਮੁੱਛ।
ਆ ਪੱਗ ਬੰਨ੍ਹ ਕੇ ਸਾਨੂੰ ਫਿਰ ਸਾਨੂੰ ਮਿਲ ਕੇ ਜਾਣਾ ਇੱਥੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਮੇਰੀ ਪਹਿਲੇ ਧਿਆਨ ਨਾਲ ਗੱਲ ਸੁਣੋ ਹੁਣ। ਮੱਖਣ ਸਿੰਘ, ਤੈਨੂੰ ਇਹ ਰੇਹੜੀ ਦੇਣ ਵਾਲੇ ਤੇਰੇ ਗੁਰੂ ਗੁਰੂ ਰਾਮਦਾਸ ਪਾਤਸ਼ਾਹ ਨੇ, ਠੀਕ ਆ?
ਹਾਂਜੀ ਹਾਂਜੀ ਹਾਂਜੀ। ਗੁਰੂ ਰਾਮਦਾਸ ਜੀ ਨੇ ਤਾਂ ਤੁਸੀਂ ਮਿਹਰ ਕੀਤੀ ਜੀ,
ਹਾਂ, ਮੈਂ ਨਹੀਂ ਕੀਤੀ, ਮੈਂ ਕਿੰਨੇ ਕਿਹਾ, ਕਿੰਨੇ ਕੀਤੀ?
ਗੁਰੂ ਰਾਮਦਾਸ ਜੀ ਨੇ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ।
ਹਾਂਜੀ ਹਾਂਜੀ
ਮੈਂ ਤੇ ਭਰਾਵਾ ਕੁਛ ਵੀ ਨਹੀਂ ਹੈਗਾ। ਨਿਰਵੈਰ ਭਾਈ ਨੂੰ ਤੂੰ ਫੋਨ ਕੀਤਾ ਤੇ ਉਹਨਾਂ ਨੇ ਮੈਨੂੰ ਅੱਗੋਂ ਦੱਸਤਾ ਕਿ ਜਾ ਉਹਨਾਂ ਨੂੰ ਜਾ ਕੇ ਦੇ ਗਏ ਆ।
ਹਾਂਜੀ ਹਾਂਜੀ ਹਾਂਜੀ
ਭਰਾਵਾ ਮੈਂ ਤਾਂ ਤੈਨੂੰ ਮੈਂ ਤਾਂ ਤੈਨੂੰ ਫੜਾਉਣ ਆਇਆ, ਪੈਸੇ ਪੂਸੇ ਤੇ ਕਿਸੇ ਹੋਰ ਦੇ ਆ, ਠੀਕ ਆ?
ਹਾਂਜੀ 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 ਹਾਂਜੀ।
ਤੇ ਤੂੰ ਮੇਰਾ ਭਰਾ ਹੁਣ ਕੋਈ ਗਲਤ ਕੰਮ ਨਹੀਂ ਕਰਨਾ, ਇਹਨੂੰ ਤੂੰ ਲੈ ਕੇ ਜਾਣਾ, ਗੁਬਾਰੇ ਗੁਬੂਰੇ ਵੇਚਣੇ।
ਨਹੀਂ ਨਹੀਂ ਜੀ, ਗਲਤ ਕੰਮ ਆਪਾਂ ਸ਼ੁਰੂ ਇੱਥੇ ਹਾਂਜੀ।
ਚੱਲ ਮੈਨੂੰ ਚਲਾ ਕੇ ਵਿਖਾ ਮਾੜਾ ਜਿਹਾ ਹੁਣ, ਠੀਕ ਆ?
ਇੱਕ ਤੂੰ ਨਸ਼ਾ ਨਹੀਂ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਕਿਰਪਾ ਕਰੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ।
ਚੱਲ ਵੇਖ ਚਲਾ ਕੇ ਰਾਜੇ, ਚੱਲਦੀ ਸਹੀ ਆ। ਦਿਮਾਗੋਂ ਬਾਈ ਥੋੜਾ ਜਿਹਾ ਸਿੱਧਾ ਹਨਾ, ਸਿੱਧਾ ਦਿਮਾਗੋਂ ਵਿਚਾਰਾ। ਧੰਨ ਗੁਰੂ ਕਿੱਦਾਂ?
ਠੀਕ ਹੈ ਜੀ।
ਠੀਕ ਹੈ।
ਹਾਂਜੀ, ਧੰਨ ਗੁਰੂ ਰਾਮਦਾਸ।
ਸ- ਸਹੀ ਸਹੀ ਚੱਲਦੀ ਆ।
ਹਾਂਜੀ, ਸਹੀ ਚੱਲਦੀ ਜੀ।
ਠੀਕ ਆ।
ਹੁਣ ਇਹਨੂੰ ਐਤਵਾਰ ਦੇ ਐਤਵਾਰ ਤੇਲ ਦੇਣਾ ਵਾ
ਹੁਣ ਇਹਨੂੰ
ਹਾਂਜੀ ਹਾਂਜੀ
ਗੱਡੀ ਦੇ ਬੈਰਿੰਗਾਂ ਨੂੰ।
ਤੇਲ ਤੂਲ ਦੇਣਾ ਤੇ ਰੋਟੀ ਕਮਾਣੀ ਤੋਂ, ਠੀਕ ਆ।
ਹਾਂਜੀ ਹਾਂਜੀ।
ਇਸ ਤਰ੍ਹਾਂ ਗੁਬਾਰੇ ਗੁਬੂਰੇ ਵੇਚਦਾ ਹੁੰਦਾ ਨਾ?
ਨਹੀਂ ਵੀਰ ਜੀ, ਸੋਟੀ ਬੰਨ ਕੇ ਵੇਚਦਾ ਜੋ।
ਸੋਟੀ ਬਣ ਕੇ ਵੇਚਦਾ ਨਾ। ਹੁਣ ਇੱਥੇ ਨਾ ਸੋਟੀਆਂ ਲਾ ਲਈ ਮੇਰਾ ਭਰਾ, ਸੋਟੀ ਲਾ ਕੇ ਫਿਰ ਗੁਬਾਰੇ ਗੁਬੂਰੇ ਨਾਲ ਲਾ ਲਈ ਤੇ ਪਿੰਡਾਂ ਪੁੰਡਾਂ 'ਚ ਤੇਰਾ ਜਾਣਾ ਸੌਖਾ ਹੋ ਜਾਊਗਾ, ਨਾਲ ਹੋਰ ਵੀ ਖਿਡੌਣੇ ਵਗੈਰਾ ਤੇਰੇ ਪੈ ਜਾਣੇ ਆ।
ਹਾਂਜੀ ਹਾਂਜੀ, ਇੱਥੇ ਸੋਟੀ ਲਾ ਲਾਂਗੇ। ਹਾਂਜੀ ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਜੀ ਕਿਰਪਾ ਕਰਨ ਜੀ। ਧੰਨ ਗੁਰੂ ਰਾਮਦਾਸ।
ਹਾਂ, ਤਾਂ ਇਹ ਵੈਸੇ ਹੈਵੀ ਹੈਵੀ ਡਿਊਟੀ ਆ।
ਹਾਂਜੀ।
ਕੱਢ ਪੈਸੇ ਦੇ ਭਾਈ ਉਹਨਾਂ ਨੂੰ।
ਲਓ ਲਓ ਜੀ, ਆ ਜਾਓ।
ਹਾਂ, ਆਹ ਪੈਸੇ ਆ, ਲਿਆ ਦੇ।
ਹਾਂਜੀ, ਇਹੋ ਜਿਹਾ।
ਕਿੰਨੇ ਆ?
ਲਓ ਜੀ, ਇਹ ਵੀਹ, ਤੀਹ, ਚਾਲੀ ਤੇ ਪੰਜਾਹ, ਸੱਤਰ ਰੁਪਈਏ ਜੀ।
ਕਿੰਨੇ ਗਏ ਨੇ? ਦੇ ਭਾਈ ਨੂੰ ਪੈਸੇ ਦੇ।
ਲਓ ਜੀ।
ਲਓ ਪਿਆਰਿਓ, ਲਓ ਜੀ, ਆਹ ਆ ਗਈ ਰੇਹੜੀ ਦੇ ਦੇ ਪੈਸੇ, ਠੀਕ ਆ।
ਹਾਂਜੀ,
ਇਹ ਹੁਣ ਤੂੰ ਰੱਖ ਲਾ, ਇਹ ਹੁਣ ਤੇਰੇ ਭਾਈ ਨੇ ਤੈਨੂੰ ਦੇ ਤੇ ਆ ਰਾਜ ਖਾਨ ਵੈਸੇ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ, ਬੜੀ ਮਿਹਰਬਾਨੀ ਜੀ।
ਪਰ ਰੇਹੜੀ ਤੇਰੇ ਪੈਸੇ ਦੀ ਆਈ ਆ, ਠੀਕ ਆ।
ਹਾਂਜੀ, ਚਲੋ ਜੀ, ਤੁਹਾਡਾ ਆਸਰਾ, ਗੁਰੂ ਰਾਮਦਾਸ ਜੀ ਕਿਰਪਾ ਕਰਨ ਮਹਾਰਾਜ।
ਹਾਂ,
ਘਰ ਦਾ ਚਲੋ ਸੌਦਾ ਪੱਤਾ ਆ ਜਾਏਗਾ ਜੀ।
ਮਹਾਰਾਜ ਕਿਰਪਾ ਤੇਰੇ ਤੇ ਕਰਤੀ ਆ, ਹੈਂ।
ਘਰ ਦਾ ਮੈਂ ਸੌਦਾ ਪੱਤਾ ਤੁਹਾਡੇ ਪੈਰਾਂ ਪਿੱਛੇ, ਚਲੋ ਰੋਟੀ ਗੁਜ਼ਾਰਾ ਚੱਲਦਾ ਜੋ।
ਹਾਂ, ਹੁਣ ਤੇਰੀ ਸੌਖੀ ਹੋ ਜੂਗੀ ਨੀ ਰੋਟੀ?
ਹਾਂਜੀ, ਹੋ ਜਾਊਗੀ ਜੀ, ਗਰੀਬ ਦੀ ਰੋਟੀ ਚਲੋ ਤਾਰਨ ਵਾਲੇ ਤੁਸੀਂ। ਗੁਰੂ ਰਾਮਦਾਸ ਜੀ ਕਿਰਪਾ ਕਰਨ।
ਨਹੀਂ, ਤਾਰਨ ਵਾਲਾ ਗੁਰੂ ਰਾਮਦਾਸ ਪਾਤਸ਼ਾਹ ਹਨਾ, ਅਸੀਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਹੀ ਤਾਰਨ ਵਾਲੇ ਆ, ਠੀਕ ਆ।
ਹਾਂਜੀ ਹਾਂਜੀ
ਹੁਣ ਮੇਰਾ ਭਰਾ ਦਾੜੀ ਮੁੱਛ ਜ਼ਰੂਰ ਲੈ ਕੇ ਆਈ, ਠੀਕ ਹੈ?
ਹਾਂਜੀ, ਰੱਖਣੀ ਜੀ, ਰੱਖਣੀ ਹੈ।
ਠੀਕ ਹੈ। ਤੇ ਮੈਂ ਉੱਥੇ ਆ ਕੇ ਮੱਖਣ ਸਿੰਘ ਵੇਖਣਾ ਤੈਨੂੰ ਕਿ ਤੂੰ ਦਾੜੀ ਮੁੱਛ ਰੱਖੀ ਆ ਕਿ ਨਹੀਂ ਰੱਖੀ, ਠੀਕ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਜੀ ਸਦਕੇ ਆਓ। ਹਾਂਜੀ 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 ਹਾਂਜੀ।
ਦਾੜਾ ਤੂੰ ਆਪਣਾ ਕਰ ਤੇ ਪ੍ਰਕਾਸ਼ ਕਰ ਤੇ ਮਿਹਨਤ ਕਰ, ਕੋਈ ਐਡੀ ਗੱਲ ਨਹੀਂ, ਠੀਕ ਆ। ਤੇ ਆਪਾਂ ਹੁਣ
ਮੰਮੀ ਡੈਡੀ ਸਿਰ ਤੇ ਨਹੀਂ, ਜਦੋਂ ਰੋਟੀ ਚਲੋ ਤੁਹਾਡੇ ਪੈਰਾਂ ਪਿੱਛੇ ਚੱਲਦੀ ਜਾਊਗੀ ਮਾੜੀ ਚੰਗੀ ਜੀ।
ਹੂੰ ਹੂੰ
ਗੁਰੂ ਰਾਮਦਾਸ ਜੀ ਕਿਰਪਾ ਕਰਨ ਮਹਾਰਾਜ ਰੋਟੀ ਚਲਾਉਣ ਵਾਲੇ।
ਜਦੋਂ ਵੀ ਇਤਨਾ ਦਾ ਮਾੜਾ ਟਾਈਮ ਆਵੇ ਨਾ, ਤੂੰ ਪਤਾ ਕੀ ਕੀ ਬੋਲਣਾ, ਮੇਰੇ ਪਿੱਛੇ ਪਿੱਛੇ ਬੋਲ।
ਹਾਂਜੀ।
ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ,
ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਗੁਰੂ ਰਾਮਦਾਸ। ਜਦੋਂ ਵੀ ਤੈਨੂੰ ਕਦੀ ਹੋਏ ਨਾ ਤੇ ਮੇਰਾ ਮੰਮੀ ਡੈਡੀ ਨਹੀਂ ਹੈਗੇ, ਮੈਂ ਇਕੱਲਾ ਰਹਿ ਗਿਆ, ਦੇਖ ਜੜ੍ਹਾਂ ਦੇ ਸਾਹਮਣੇ ਹੀ ਆ, ਠੀਕ ਹੈ।
ਹਾਂਜੀ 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 ਹਾਂਜੀ,
ਪਰ ਜਦੋਂ ਇਸ ਤਰ੍ਹਾਂ ਦਾ ਫੀਲ ਹੋਵੇ ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰ, ਠੀਕ ਹੈ।
ਠੀਕ ਹਾਂਜੀ।
ਤੇ ਬਾਕੀ ਮੈਂ ਫਿਰ ਬੇਨਤੀ ਕਰਾਂ, ਦਾੜਾ ਜ਼ਰੂਰ ਪ੍ਰਕਾਸ਼ ਕਰਨਾ ਮੱਖਣ ਸਿੰਘ, ਦਾੜਾ ਜ਼ਰੂਰ ਪ੍ਰਕਾਸ਼ ਕਰਨਾ ਬਣਾ, ਠੀਕ ਹੈ।
ਸਵਾਸ ਸਵਾਸ ਗੁਰੂ ਰਾਮਦਾਸ। ਹਾਂਜੀ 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 ਹਾਂਜੀ, ਕਰਨਾ ਜੀ।
ਜੇ ਤੂੰ ਗੁਰੂ ਦੀ ਰਹਿਮਤਾਂ ਲੈਣੀ ਆ ਤੇ ਗੁਰੂ ਵਾਲਾ ਵੀ ਬਣ, ਠੀਕ ਆ।
ਨਹੀਂ ਨਹੀਂ ਗੁਰੂ, ਹਾਂਜੀ ਹਾਂਜੀ,
ਮੈਂ ਉੱਥੇ ਆ ਕੇ ਇੱਕ ਦੇਖਣਾ ਵਾ, ਠੀਕ ਆ।
ਕੋਈ ਗੱਲ ਨਹੀਂ ਜੀ, ਜ਼ਰੂਰ ਆਓ ਜੀ।
ਚੱਲ ਠੀਕ ਆ, ਚੱਲ ਇੱਕ ਲੈ ਜਾ ਤੂੰ ਜਿਹੜੀ ਹੈ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚੱਲ ਮੇਰਾ ਭਰਾ, ਤੇ ਇੱਕ ਮਿੰਟ ਰੁਕ ਜਾ ਯਾਰ, ਇੱਕ ਚੱਪਲ ਲਾ ਪਹਿਲੇ ਇੱਕ ਮਿੰਟ।
ਲਓ
ਪਈ ਤੇ ਕੀ ਹੈਗੀ ਕੋਈ ਸ਼ੋਪ ਹੈਗੀ ਕਿ ਚੱਪਲਾਂ ਦੀ
ਚੱਪਲਾਂ ਮੋੜ ਤੋਂ ਡੈਮ ਗੰਜ ਵਾਧੂ ਆ, ਡੈਮ ਗੰਜ ਮਿਲ ਜਾਣਗੀਆਂ।
ਹੈ? ਤੇ
ਜੀ। ਚੱਪਲ ਹੈ ਨਹੀਂ ਵੀਰ ਜੀ, ਚੱਪਲ ਦਾ ਵੀ ਨੰਗੇ ਜਿੱਦਾਂ ਹੁਣ ਵੀ ਕਿਸੇ ਦੀ ਵੇਖ ਲਈ ਵੀ ਕਈ ਲੱਤੀ ਲੱਤੀ ਬੂਹੇ ਅੱਗੇ, ਜਿੱਦਾਂ ਹੁਣ ਤੁਸੀਂ ਜੇ ਤੁਸੀਂ ਕਹੋ ਵੀ ਬਹੂਆ ਚੱਪਲ ਹੈਗੀ ਤੇ ਆਪਣੇ ਪੈਰ ਕੱਜ ਲਾ, ਵੀ ਧੁੱਪ ਵੀ ਇੰਨੀ ਜੇ ਸੜਦੇ ਪੈਰ ਤੇਰੇ, ਤੇ ਚੱਪਲ ਜੋਗੇ ਵੀ ਮੇਰੇ ਕੋਲ ਦਸ ਰੁਪਈਏ ਨੀ ਜੇ ਹੁੰਦੇ, ਨਾ ਕੋਈ ਨਸ਼ਾ ਨਾ ਕੋਈ ਪੱਤਾ ਕਰੀਦਾ ਜੋ।
ਹੂੰ ਹੂੰ ਤੇ ਤੂੰ- ਅੱਛਾ, ਵਾਹਿਗੁਰੂ ਵਾਹਿਗੁਰੂ। ਹੂੰ
ਗੁਰੂ ਰਾਮਦਾਸ ਦਾ ਨਿਵਾਸ ਰਾਜ ਮਹਾਰਾਜ ਦਾ।
ਹੂੰ ਅੱਛਾ, ਇੱਕ ਚੱਪਲ ਨਹੀਂ ਲਈ ਗਈ ਹੈ।
ਹਾਂ ਹਾਂਜੀ, ਚੱਪਲ ਨਹੀਂ ਜੇ ਲਈ ਗਈ।
ਧੰਨ ਗੁਰੂ ਰਾਮਦਾਸ,
ਘਰ ਰੋਟੀ ਵੀ ਨਹੀਂ ਜੇ ਪੱਕਦੀ ਕਿਸੇ ਵੇਲੇ, ਏਦਾਂ ਜੇ ਟਾਈਮ ਪਾਸ ਕਰ ਲਈਦਾ ਜੋ।
ਧੰਨ ਗੁਰੂ ਰਾਮਦਾਸ। ਹੂੰ
ਗੁਰਦੁਆਰਾ ਸਾਹਿਬ ਲਾਗੇ ਜੇ ਮੋਰਚਾ ਸਾਹਿਬ, ਉੱਥੋਂ ਜਾ ਕੇ ਘੁੱਟ ਚਾਹ ਪਾਣੀ ਲੈ ਆਈਦਾ, ਪੀ ਲਈਦਾ ਜੋ।
ਹੂੰ ਹੂੰ ਹੂੰ
ਤੇ ਤੁਸੀਂ ਹੁਣ ਰੋਟੀ ਦਾ ਗੁਜ਼ਾਰਾ ਚਲਾਇਆ ਜੇ ਸਾਡਾ।
ਨਹੀਂ, ਮੈਂ ਨਹੀਂ ਚਲਾਇਆ ਵੀਰੇ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਚਲਾਇਆ ਵਾ।
ਗੁਰੂ ਰਾਮਦਾਸ ਜੀ ਹਾਂਜੀ।
ਠੀਕ ਆ, ਤੇਰਾ ਗੁਰੂ ਬੜਾ ਬੇਅੰਤ ਆ ਜਿਹਨੇ ਸਾਡੇ ਕੋਲ ਭੇਜਿਆ, ਠੀਕ ਆ ਨਾ?
ਹਾਂਜੀ ਮਹਾਰਾਜ ਗੁਰੂ ਹਾਂਜੀ।
ਮੈਂ ਉਹੀ ਸੋਚਦਾ ਨਾ ਭਾਜੀ, ਇੱਕ ਲੰਗਰ ਆਪਾਂ ਕਿੱਡੇ ਤਗੜੇ ਤਗੜੇ ਲਾ ਲਏ ਆ ਤੇ ਆਪਣੇ ਭਰਾਵਾਂ ਕੋਲ ਮਾਈ ਇੱਕ ਚੱਪਲ ਨਹੀਂ ਹੈਗੀ ਪਾਉਣ ਨੂੰ।
ਆ ਕੇ ਵਧੀਆ।
ਹੂੰ ਆਹ ਦੇਖ, ਆਹ ਇੱਕ ਚੱਪਲ ਆ, ਠੀਕ ਹੈ।
ਹਾਂਜੀ ਹਾਂਜੀ
ਆ ਮੇਰਾ ਭਰਾ ਇੱਕ ਚੱਪਲ ਪਾ ਹੁੰਦੀ, ਠੀਕ ਆ।
ਹਾਂਜੀ
ਉਹ ਵਾਲੀ ਇੱਕ ਚੱਪਲ ਲਾ ਦੇ, ਆਹ ਨਵੀਂ
ਹਾਂਜੀ।
ਉਹ ਡੱਬੇ 'ਚ ਪਾ।
ਪਾ, ਠੀਕ ਆ।
ਬੜੀ ਮਿਹਰਬਾਨੀ ਜੀ।
ਖਾਲੀ ਬੋਤਲ ਕਿਤੇ ਦੇ ਦੇ, ਕਹਿੰਦਾ ਪਾਣੀ ਦਾ।
ਆਹ ਵਾਲੀ ਤੂੰ ਨਵੀਂ, ਠੀਕ ਆ।
ਆ ਤੇ ਬਈ ਸਹੀ ਨੇ।
ਆ ਗਈ ਪੂਰੀ?
ਹਾਂਜੀ ਹਾਂਜੀ, ਆ ਗਈ ਜੀ।
ਵੈਰੀ
ਲੈ ਬੱਲੇ
ਲਓ ਜੀ।
ਗੁੱਡ, ਵੈਰੀ ਗੁੱਡ, ਬਹੁਤ ਸੋਹਣਾ ਹੋ ਗਿਆ।
ਬੱਲੇ, ਵਾਹਿਗੁਰੂ ਗੁਰੂ ਰਾਮਦਾਸ, ਗੁਰੂ ਰਾਮਦਾਸ।
ਹਾਂਜੀ, ਪੂਰੀ ਆਈ ਜੇ ਗੁਰੂ ਰਾਮਦਾਸ ਜੀ ਦੀ ਮਿਹਰ ਦੇ ਨਾਲ।
ਠੀਕ ਆ,
ਉਹ ਪੁਰਾਣੀ ਚੱਪਲਾਂ ਦੇ ਦੇਣਾ, ਅਸੀਂ
ਠੀਕ ਆ।
ਹਾਂਜੀ।
ਪਾਵਾਂਗੇ। ਸਾਨੂੰ ਦੇ ਦੇ ਪੁਰਾਣੀ ਚੱਪਲਾਂ, ਅਸੀਂ ਪਾ ਲਾਂਗੇ।
ਨਹੀਂ ਨਹੀਂ, ਤੂੰ ਅਭੀ ਲੈ ਜਾ ਨਾਲ ਹੀ
ਆ ਲੈ ਫੜ ਫੜ।
ਲਾ ਚੰਗਾ ਜੀ, ਸਤਿ ਸ਼੍ਰੀ ਅਕਾਲ।
ਆ ਵੀ, ਠੀਕ ਹੈ ਮੇਰਾ ਭਰਾ, ਜਾ ਹੁਣ। ਚੱਲ ਓਕੇ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹੁਣ ਦਾੜੀ ਮੁੱਛ ਰੱਖੀ ਚੰਗਾ।
ਹਾਂਜੀ।
ਚੱਲ ਠੀਕ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਨਹੀਂ ਨਹੀਂ, ਬੰਨੇ ਬੰਨੇ, ਚੱਲ ਚੱਲ, ਕੋਈ ਗੱਲ ਨਹੀਂ।
ਚੰਗਾ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬੰਨੇ ਆ, ਉੱਥੇ ਜਾ ਕੇ ਲਮਕਾ ਲਈ, ਬੰਨ ਲਈ ਅੱਗੇ ਜਾ ਕੇ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।